ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਵੀਹ ਤੋਂ ਲੈ ਕੇ ਇਕੱਤੀ ਮਾਰਚ ਦੀ ਪੰਜਾਬ ਦੇ ਮੌਸਮ ਨੂੰ ਕਰਨਗੇ। ਮੀਂਹ ਕਣੀ ਦੇ ਕਿਹਨਾਂ ਭਾਗਾਂ ਵਿੱਚ ਸਾਰਿਆਂ ਨੂੰ, ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਟੈਂਪਰੇਚਰ ਆਉਂਦੇ ਦਿਨਾਂ 'ਚ ਕਿੰਨਾ ਕੁ ਵਾਧਾ ਹੋ ਸਕਦਾ ਹੈ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਵੀਹ ਮਾਰਚ ਪੰਜਾਬ ਦੇ ਪੰਜ ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਜ਼ਿਆਦਾਤਰ ਭਾਗ ਆਪਾਂ ਨੂੰ ਬਿਲਕੁਲ ਸਾਫ਼ ਤੇ ਖੁਸ਼ਕ ਬਣੇ ਹੋਏ ਨੇਗੇ। ਆਉਂਦੇ ਟਾਈਮ ਦੇ ਵਿੱਚ ਵੀ ਆਪਾਂ ਨੂੰ ਸਾਫ਼ ਤੇ ਖੁਸ਼ਕ ਹੀ ਰਹਿਣਗੇ, ਕਿਉਂਕਿ ਹਲਕਾ ਫੁਲਕਾ ਸਿਸਟਮ ਜਿਹੜਾ ਸੀ ਅੱਜ, ਉਹ ਵੀ ਪੰਜਾਬ ਤੋਂ ਲਗਭਗ ਕ੍ਰਾਸ ਕਰ ਚੁੱਕਾ ਹੈ। ਆਉਂਦੇ ਦਿਨਾਂ ਵਿੱਚ, ਮਤਲਬ ਹੁਣ ਆਉਂਦੇ ਕੁਝ ਘੰਟਿਆਂ 'ਚ ਮੌਸਮ ਬਿਲਕੁਲ ਹੋਰ ਵੀ ਸਾਫ਼ ਹੋ ਜਾਊਗਾ। ਸਾਰੇ ਭਾਗ ਸਾਫ਼ ਤੇ ਖੁਸ਼ਕ ਬਣੇ ਹਨ, ਤਾਂ ਵਧੀਆ ਧੁੱਪ ਦੇਖਣ ਨੂੰ ਮਿਲ ਰਹੀ ਹੈ। ਬਾਕੀ ਗੱਲ ਕਰੀਏ ਆਉਣ ਵਾਲੇ ਤੇ ਪੰਜਾਬ ਦੇ ਮੌਸਮ ਦੀ, ਆਪਣਾ ਇੱਕ ਪੱਚੀ ਤੋਂ ਲੈ ਕੇ ਛੱਬੀ ਨੂੰ ਟੈਂਪ ਆਪਾਂ ਨੂੰ ਦੇਖਣ ਨੂੰ ਮਿਲੂਗਾ, ਸੌਰੀ ਸਿਸਟਮ ਪੱਚੀ ਤੋਂ ਲੈ ਕੇ ਛੱਬੀ ਜਾਂ ਸਤਾਈ ਕੁ ਮਾਰਚ ਦੇ ਵਿੱਚ ਵਿੱਚ ਇੱਕ ਹਲਕੇ ਜਿਹੇ ਪੱਧਰ ਦਾ ਸਿਸਟਮ ਫੇਰ ਪੰਜਾਬ ਉੱਤੇ ਦੀ ਕ੍ਰਾਸ ਕਰੂਗਾ, ਜਿਸ ਨਾਲ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹਨ। ਮਾੜੀ ਮੋਟੀ ਇੱਕ ਦੋ ਜ਼ਿਲ੍ਹਿਆਂ 'ਚ ਆਪਣੇ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਜਾਂ ਕਿਸੇ ਕਿਸੇ ਭਾਗਾਂ ਵਿੱਚ ਹਾਲੀ ਮਾੜੀ ਮੋਟੀ ਆਪ ਨੂੰ ਬੂੰਦਾਬਾਂਦੀ ਦੇ ਕੇ, ਛਾਂਟੇ ਛੁੱਟੇ ਦੇ ਕੇ ਇਹ ਸਿਸਟਮ ਗਾਂਹ ਕ੍ਰਾਸ ਕਰ ਜੂਗਾ, ਪਰ ਇਸ ਨਾਲ ਕੋਈ ਖਾਸ ਮੀਂਹ ਦੇ ਅਸਾਰ ਨਹੀਂ ਨੇ ਪੰਜਾਬ 'ਚ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪ ਨੂੰ ਹੁਣ ਲਗਾਤਾਰ ਵਾਧੇ ਦੇਖਣ ਨੂੰ ਮਿਲੂਗੇ। ਜਿਹੜਾ ਸਿਸਟਮ ਸੀਗਾ ਜਿਸ ਨਾਲ ਆਪਣੇ ਟੈਂਪਰੇਚਰ 'ਚ ਠੱਲ ਪਈ ਸੀਗੀ, ਹੁਣ ਫੇਰ ਟੈਂਪਰੇਚਰ ਆਪਣੇ ਉੱਪਰ ਹੋਣੇ ਸ਼ੁਰੂ ਹੋ ਚੁੱਕੇ ਹਨ। ਆਪਣੇ ਮੰਨ ਕੇ ਲਈਏ ਤਾਂ ਇਕੱਤੀ ਮਾਰਚ ਨਹੀਂ, ਲਗਭਗ ਆਪਣੇ ਦਿਨ ਦੇ ਟੈਂਪਰੇਚਰ ਚੌਂਤੀ ਤੋਂ ਲੈ ਕੇ ਪੈਂਤੀ ਡਿਗਰੀ ਦੇਖਣ ਨੂੰ ਮਿਲੂਗੇ। ਰਾਤ ਦਾ ਟੈਂਪਰੇਚਰ ਆਪਣੇ ਸੋਲਾਂ ਤੋਂ ਲੈ ਕੇ ਸਤਾਰਾਂ ਕੁ ਡਿਗਰੀ ਤਾਈਂ ਦੇਖਣ ਨੂੰ ਮਿਲ ਸਕਦੇ ਹਨ। ਟੈਂਪਰੇਚਰ ਕਾਫੀ ਵਾਧਾ ਦੇਖਣ ਨੂੰ ਮਿਲੂਗਾ ਆਉਣ ਵਾਲੇ 'ਚ। ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੈ। ਆਪਣੇ ਸਤਾਈ ਤੋਂ ਦੋ ਤਿੰਨ ਦਿਨ ਬੱਦਲ ਬਦਾਈ ਮਾੜੀ ਮੋਟੀ ਰਹਿਣ ਤੋਂ ਬਾਅਦ ਮੌਸਮ ਆਪਣਾ ਇਕੱਤੀ ਮਾਰਚ ਨਹੀਂ ਫੇਰ ਸਾਫ਼ ਹੈ। ਕੋਈ ਭਾਰੀ ਸਿਸਟਮ ਆਪਣੇ ਇਕੱਤੀ ਮਾਰਚ ਹੀ ਆਉਂਦਾ ਨਹੀਂ ਜਾਪ ਰਿਹਾ ਆਪ ਨੂੰ, ਜਾਂ ਕੋਈ ਇਸ ਜਿਹੜਾ ਪੱਚੀ ਛੱਬੀ ਨੂੰ ਸਿਸਟਮ ਹੋਊਗਾ, ਇਸ ਵਿੱਚ ਕੋਈ ਤਬਦੀਲੀ ਹੁੰਦੀ ਹੈ, ਇਹ ਤਕੜਾ ਹੁੰਦਾ ਹੈ, ਕਮਜ਼ੋਰ ਹੁੰਦਾ ਹੈ। ਬਾਕੀ ਕਿਸਾਨ ਵੀ ਹੁਣ ਪਾਣੀ ਲਾ ਸਕਦੇ ਹਨ। ਹਵਾ ਆਪਾਂ ਨੂੰ ਕੱਲ੍ਹ ਹੀ ਥੋੜ੍ਹੀ ਜਿਹੀ ਤੇਜ਼ ਦੇਖਣ ਨੂੰ ਮਿਲ ਗਈ, ਉਸ ਤੋਂ ਬਾਅਦ ਆਪਣੀ ਹਵਾ ਵੀ ਨਾਰਮਲ ਸਪੀਡ ਤੇ ਹੋ ਜਾਊਗੀ ਦਸ ਤੋਂ ਲੈ ਕੇ ਬਾਰਾਂ ਤੇਰਾਂ ਕਿਲੋਮੀਟਰ। ਮਤਲਬ ਕੱਲ੍ਹ ਤੋਂ ਬਾਅਦ ਆਪਣੇ ਕਿਸਾਨ ਵੀਰ ਕਣਕ ਨੂੰ ਪਾਣੀ ਲਾ ਸਕਦੇ ਹਨ। ਹਵਾ ਵਿੱਚ ਆਪਾਂ ਨੂੰ ਠੱਲ ਦੇਖਣ ਨੂੰ ਮਿਲੂਗੀ, ਨਾਰਮਲ ਹਵਾ ਹੋ ਜਾਊਗੀ ਕੱਲ੍ਹ ਤੋਂ ਬਾਅਦ। ਆਉਣ ਵਾਲੇ ਦਿਨ 'ਚ ਕੋਈ ਨਵੀਂ ਅਪਡੇਟ ਆਊਗੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।